ਓਏ ਓਏ ਹੋਏ ਹੋਏ ਹਾਏ ਹੋ।
<laughs> ਕਿੱਦਾਂ ਭਤੀਜ, ਮਨਾਇਆ 31ਮਾਰਚ?
ਸਵਾਹ ਚਾਚਾ, ਹੱਬ ਗਿਆ ਮੈਂ ਤਾਂ ਖੜਾ ਖੜਾ। ਲਾਈਨ ਬਹੁਤ ਲੰਬੀ ਸੀ, ਬਾਰੀ ਨਹੀਂ ਆਈ ਚਾਚਾ।
ਦਾਰੂ ਮਿਲੀ ਨਹੀਂ?
ਨਹੀਂ ਚਾਚਾ, ਕਿੱਥੋਂ।
<laughs> ਦਾਰੂ ਚਾਹੀਦੀ ਆ?
ਮਿਲ ਜੂ?
ਹਾਂ। ਓਏ ਉਹ ਕਿਹੜਾ ਕੰਮ ਜਿਹੜਾ ਤੇਰਾ ਚਾਚਾ ਨਾ ਕਰ ਸਕੇ। ਲੈ ਹੁਣੇ ਲਾਉਣਾ। ਹੈਲੋ, ਹਾਂਜੀ, ਹਾਂ ਹਾਂ, ਦਾਰੂ ਚਾਹੀਦੀ ਆ। ਇੱਕ ਪੇਟੀ। ਹੂੰ, ਇੱਕ ਪੇਟੀ। ਹਾਂ ਹਾਂ, ਆ ਜਾ ਫਿਰ, ਆ ਜਾ, ਲੈ ਕੇ ਆ ਜਾ, ਘਰੇ ਹੀ ਆ ਜਾ। ਲੱਗਾ ਹੁਣ। ਹਾਂ ਹਾਂ, ਠੀਕ ਹੈ।
ਦੇਖੀ ਮੇਰੇ ਚਾਚੇ ਦੀ ਪਹੁੰਚ, ਇੱਥੇ ਦਾਰੂ ਮਿਲੂ ਇੱਥੇ।
ਛਿੱਕੂ ਦੀ ਪਹੁੰਚ, ਸਵੇਰ ਦਾ ਠੇਕੇ ਵਾਲੀ ਲਾਈਨ 'ਚ ਮੁੰਡੇ ਲਾਈ ਫਿਰਦਾ ਹੈ।